ਔਰ ਇਹ ਸਾਡੀ ਪੰਜਾਬ ਦੀ ਖੁਸ਼ਹਾਲੀ ਵਾਸਤੇ ਚੰਗਾ ਕਦਮ ਹੋਏਗਾ ਕਿ ਲੋਕਾਂ ਨੂੰ ਫਰੀ ਦਾ ਰਾਸ਼ਨ ਦੇਣਾ ਬੰਦ ਕਰੋ, ਲੋਕਾਂ ਨੂੰ ਜੌਬ ਓਪਰਚੁਨਿਟੀਜ਼ ਕਰੋ। ਅਸੀਂ ਬਿੱਲ ਦੇਣਾ ਚਾਹੁੰਦੇ ਹਾਂ, ਪਰ ਤੁਸੀਂ ਜਿਹੜੇ ਪੈਸੇ ਆ ਉਹਨਾਂ ਯੂਨਿਟ ਦੇ ਪੈਸੇ ਘਟਾਓ। ਜੇ ਅੱਠ ਰੁਪਏ ਨੌ ਰੁਪਏ ਯੂਨਿਟ ਹੈ, ਉਹ ਜਿਨ੍ਹਾਂ ਦਾ ਤਿੰਨ ਸੌ ਯੂਨਿਟ ਆ, ਸਾਨੂੰ ਤਿੰਨ ਰੁਪਏ ਢਾਈ ਰੁਪਏ ਚਾਰ ਕਰ ਦਿਓ, ਅਸੀਂ ਪੈਸੇ ਦੇਣ ਨੂੰ ਦੇਣਾ, ਤੁਹਾਡਾ ਅਰਬਾਂ ਰੁਪਏ ਤੁਹਾਡੇ ਇਕੱਠੇ ਹੋ ਜਾਣੇ। ਭਗਵੰਤ ਮਾਨ ਜੀ ਹਰਮਨ ਪਿਆਰੇ ਨੇ ਤੇ ਲੋਕਾਂ ਦਾ ਕੰਮ ਕਰ ਰਹੇ ਨੇ ਔਰ ਲੋਕੀ ਸੰਤੁਸ਼ਟ ਨੇ। ਮੈਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਕਿ ਮੁੱਦਿਆਂ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਅੱਜ ਜਿਸ ਘਰ ਦੇ ਵਿੱਚ ਬਿਜਲੀ ਦਾ ਬਿੱਲ ਹੀ ਨਹੀਂ ਆਉਂਦਾ।
ਹੂੰ।
ਹੁਣ ਬਿਜਲੀ ਦਾ ਬਿੱਲ ਮੈਨੂੰ ਲੱਗਦਾ ਮੇਰਾ ਬਿੱਲ ਵੀ ਨਹੀਂ ਕਈ ਮਹੀਨਿਆਂ ਤੋਂ ਆਇਆ, ਕਿਉਂਕਿ ਮੇਰੀ ਮੇਰੇ ਯੂਨਿਟ ਨੇ ਉਹ ਦੋ ਢਾਈ ਸੌ ਤੋਂ ਵਿੱਚ ਵਿੱਚ ਹੁੰਦੇ ਨੇ, ਕਿਉਂਕਿ ਅਸੀਂ ਅਵੇਅਰ ਵੀ ਆ ਕਿ ਬਿਜਲੀ ਜ਼ਾਇਆ ਨਹੀਂ ਕਰਨੀ।
ਹੂੰ।
ਪਰ ਮੈਂ ਇੱਥੇ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਹਾਂ ਸਟੇਟ ਗੌਰਮੈਂਟ ਨੂੰ, ਸਰ ਅਸੀਂ ਬਿੱਲ ਦੇਣਾ ਚਾਹੁੰਦੇ ਹਾਂ, ਪਰ ਤੁਸੀਂ ਜਿਹੜੇ ਪੈਸੇ ਆ ਉਹਨਾਂ ਯੂਨਿਟ ਦੇ ਪੈਸੇ ਘਟਾਓ। ਔਰ ਇਹ ਮੈਸੇਜ ਦੇਣੇ ਆ ਕਿ ਜਿਹੜੇ ਤੁਸੀਂ ਜੇ ਜੇ ਅੱਠ ਰੁਪਏ ਨੌ ਰੁਪਏ ਯੂਨਿਟ ਹੈ, ਉਹ ਜਿਨ੍ਹਾਂ ਦਾ ਤਿੰਨ ਸੌ ਯੂਨਿਟ ਆ, ਸਾਨੂੰ ਤਿੰਨ ਰੁਪਏ ਢਾਈ ਰੁਪਏ ਚਾਰ ਕਰ ਦਿਓ, ਅਸੀਂ ਪੈਸੇ ਦੇਣ ਨੂੰ ਦੇਣਾ, ਤੁਹਾਡਾ ਅਰਬਾਂ ਰੁਪਏ ਤੁਹਾਡੇ ਇਕੱਠੇ ਹੋ ਜਾਣੇ।
ਜੀ।
ਔਰ ਇਹ ਸਾਡੀ ਪੰਜਾਬ ਦੀ ਖੁਸ਼ਹਾਲੀ ਵਾਸਤੇ ਚੰਗਾ ਕਦਮ ਹੋਏਗਾ। ਕਈ ਚੀਜ਼ਾਂ ਨੇ ਜਿਹੜੀਆਂ ਇਗਨੋਰ ਕੀਤੀਆਂ ਜਾਂਦੀਆਂ ਨੇ। ਹੁਣ ਅਸੀਂ ਸਾਰੇ ਵਿੱਚ ਆਉਂਦੇ ਆ ਵੀ ਤਿੰਨ ਸੌ ਯੂਨਿਟ ਤੋਂ ਘੱਟ ਫੂਕਦੇ ਆ, ਮੇਰਾ ਯੂਨਿਟ ਕਦੇ ਵੀ ਨਹੀਂ ਢਾਈ ਤਿੰਨ ਸੌ ਤੋਂ ਵੱਧ ਵਧਿਆ।
ਜੀ।
ਹੁਣ ਮੈਂ ਇੱਥੇ ਇਹੋ ਹੀ ਕਹਾਂਗਾ ਵੀ ਜਿਹੜੇ ਉਹਦੀ ਸਲੈਬ ਬਣਾਓ ਤੁਸੀਂ ਵੀ ਤਿੰਨ ਸੌ ਯੂਨਿਟ ਤੱਕ, ਤਿੰਨ ਸੌ ਤੋਂ ਪੰਜ ਸੌ ਤੱਕ, ਪੰਜ ਸੌ ਤੋਂ ਅੱਠ ਸੌ ਤੱਕ, ਹਜ਼ਾਰ ਤੱਕ, ਉਹਦਾ ਸਲੈਬ ਬਣਾ ਲਓ। ਜਿਹੜੇ ਰੇਟ ਹੈ, ਤੁਹਾਡੇ ਕੋਲ ਬੱਤੀ ਹੈਗੀ ਹੈ ਤੇ ਬੱਤੀ ਫ੍ਰੀ ਨਾ ਕਰੋ, ਬੱਤੀ ਤੁਸੀਂ ਲੋਕਾਂ ਕੋਲ ਜਿਹੜੇ ਮਿਨੀਮਮ ਪੈਸੇ ਦੇ ਸਕਦੇ ਜ਼ਰੂਰ ਲਓ ਔਰ ਇਹਦੇ ਨਾਲ ਰੈਵਨਿਊ ਕਰਕੇ ਪੰਜਾਬ ਦੀ ਡਿਵੈਲਪਮੈਂਟ ਕਰੋ। ਔਰ ਇਹੋ ਹੀ ਮੁੱਦੇ ਨੇ ਜਿਹਨਾਂ ਕਿ ਜਿਸ ਤਰ੍ਹਾਂ ਲੋਕਾਂ ਨੂੰ ਜਿਤਾਉਣ ਦੇ ਵਿੱਚ ਬੜਾ ਵੱਡਾ ਰੋਲ ਹੈ ਇਹਦਾ। ਇੱਕ ਜਿਹੜਾ ਇਹ ਮੁੱਦਾ ਹੈ ਲਾਈਟ ਦਾ, ਜਦੋਂ ਵੀ ਕਹਿੰਦੇ ਆ ਲਾਈਟ ਪਾਣੀ ਦੀ ਗੱਲ ਕਰਦੇ ਆ, ਔਰ ਉਹ ਲੋਕੀ ਤਿੰਨ ਹੀ ਚੀਜ਼ਾਂ ਆਉਂਦੀਆਂ, ਪਹਿਲਾਂ ਭੁੱਖ ਦੀ ਗੱਲ ਕਰਦੇ ਆ, ਫਿਰ ਲਾਈਟ ਦੀ ਗੱਲ ਕਰਦੇ ਆ, ਤੇ ਉਹਦੇ ਨਾਲ ਜਿਹੜੀ ਭੁੱਖਮਾਰੀ ਦੇ ਵਿੱਚ ਵੀ ਜਿਹਦੇ ਲੋਕਾਂ ਗਰੀਬ ਬੰਦੇ ਨੇ, ਇਹਨਾਂ ਨੂੰ ਉਹਨਾਂ ਨੂੰ ਅੰਨ ਵੀ ਦੇ ਰਹੇ ਨੇ, ਉਹਨਾਂ ਨੂੰ ਨਾਲ ਚੀਜ਼ਾਂ ਵੀ ਦੇ ਰਹੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਗੱਲ ਕਵਾਂਗਾ ਕਿ ਲੋਕਾਂ ਨੂੰ ਫਰੀ ਦਾ ਰਾਸ਼ਨ ਦੇਣਾ ਬੰਦ ਕਰੋ, ਲੋਕਾਂ ਨੂੰ ਜੌਬ ਓਪਰਚੁਨਿਟੀਜ਼ ਕਰੋ, ਉਹ ਕਰਕੇ ਕਮਾਉਣ ਤੇ ਤੁਹਾਡਾ ਜਿਹੜਾ ਪ੍ਰਦੇਸ਼ ਆ ਖੁਸ਼ਹਾਲ ਹੋਵੇ। ਔਰ ਇਹ ਸਾਡੀ ਪੰਜਾਬ ਦੀ ਖੁਸ਼ਹਾਲੀ ਵਾਸਤੇ ਚੰਗਾ ਕਦਮ ਹੋਏਗਾ ਕਿ ਲੋਕਾਂ ਨੂੰ ਫਰੀ ਦਾ ਰਾਸ਼ਨ ਦੇਣਾ ਬੰਦ ਕਰੋ, ਲੋਕਾਂ ਨੂੰ ਜੌਬ ਓਪਰਚੁਨਿਟੀਜ਼ ਕਰੋ। ਅਸੀਂ ਬਿੱਲ ਦੇਣਾ ਚਾਹੁੰਦੇ ਹਾਂ, ਪਰ ਤੁਸੀਂ ਜਿਹੜੇ ਪੈਸੇ ਆ ਉਹਨਾਂ ਯੂਨਿਟ ਦੇ ਪੈਸੇ ਘਟਾਓ। ਜੇ ਅੱਠ ਰੁਪਏ ਨੌ ਰੁਪਏ ਯੂਨਿਟ ਹੈ, ਉਹ ਜਿਨ੍ਹਾਂ ਦਾ ਤਿੰਨ ਸੌ ਯੂਨਿਟ ਆ, ਸਾਨੂੰ ਤਿੰਨ ਰੁਪਏ ਢਾਈ ਰੁਪਏ ਚਾਰ ਕਰ ਦਿਓ, ਅਸੀਂ ਪੈਸੇ ਦੇਣ ਨੂੰ ਦੇਣਾ, ਤੁਹਾਡਾ ਅਰਬਾਂ ਰੁਪਏ ਤੁਹਾਡੇ ਇਕੱਠੇ ਹੋ ਜਾਣੇ। ਭਗਵੰਤ ਮਾਨ ਜੀ ਹਰਮਨ ਪਿਆਰੇ ਨੇ ਤੇ ਲੋਕਾਂ ਦਾ ਕੰਮ ਕਰ ਰਹੇ ਨੇ ਔਰ ਲੋਕੀ ਸੰਤੁਸ਼ਟ ਨੇ।
ਜੀ।
ਮੈਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਕਿ ਮੁੱਦਿਆਂ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਦ ਜਿਸ ਘਰ ਦੇ ਵਿੱਚ ਬਿਜਲੀ ਦਾ ਬਿੱਲ ਹੀ ਨਹੀਂ ਆਉਂਦਾ।
ਹੂੰ।
ਹੁਣ ਬਿਜਲੀ ਦਾ ਬਿੱਲ ਮੈਨੂੰ ਲੱਗਦਾ ਮੇਰਾ ਬਿੱਲ ਵੀ ਨਹੀਂ ਕਈ ਮਹੀਨਿਆਂ ਤੋਂ ਆਇਆ, ਕਿਉਂਕਿ ਮੇਰੀ ਮੇਰੇ ਯੂਨਿਟ ਨੇ ਉਹ ਦੋ ਢਾਈ ਸੌ ਤੋਂ ਵਿੱਚ ਵਿੱਚ ਹੁੰਦੇ ਨੇ, ਕਿਉਂਕਿ ਅਸੀਂ ਅਵੇਅਰ ਵੀ ਆ ਕਿ ਬਿਜਲੀ ਜ਼ਾਇਆ ਨਹੀਂ ਕਰਨੀ।
ਹੂੰ।
ਪਰ ਮੈਂ ਇੱਥੇ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਹਾਂ ਸਟੇਟ ਗੌਰਮੈਂਟ ਨੂੰ, ਸਰ ਅਸੀਂ ਬਿੱਲ ਦੇਣਾ ਚਾਹੁੰਦੇ ਹਾਂ, ਪਰ ਤੁਸੀਂ ਜਿਹੜੇ ਪੈਸੇ ਆ ਉਹਨਾਂ ਯੂਨਿਟ ਦੇ ਪੈਸੇ ਘਟਾਓ। ਔਰ ਇਹ ਮੈਸੇਜ ਦੇਣੇ ਆ ਕਿ ਜਿਹੜੇ ਤੁਸੀਂ ਜੇ ਜੇ ਅੱਠ ਰੁਪਏ ਨੌ ਰੁਪਏ ਯੂਨਿਟ ਹੈ ਔਰ ਜਿਨ੍ਹਾਂ ਦਾ ਤਿੰਨ ਸੌ ਯੂਨਿਟ ਆ, ਸਾਨੂੰ ਤਿੰਨ ਰੁਪਏ ਢਾਈ ਰੁਪਏ ਚਾਰ ਕਰ ਦਿਓ, ਅਸੀਂ ਪੈਸੇ ਦੇਣ ਨੂੰ ਤੇ ਇਹਨਾਂ ਤੁਹਾਡਾ ਅਰਬਾਂ ਰੁਪਏ ਤੁਹਾਡੇ ਇਕੱਠੇ ਹੋ ਜਾਣੇ ਔਰ ਇਹ ਸਾਡੀ ਪੰਜਾਬ ਦੀ ਖੁਸ਼ਹਾਲੀ ਵਾਸਤੇ ਚੰਗਾ ਕਦਮ ਹੋਏਗਾ।
ਜੀ।
ਕਈ ਚੀਜ਼ਾਂ ਨੇ ਜਿਹੜੀਆਂ ਇਗਨੋਰ ਕੀਤੀਆਂ ਜਾਂਦੀਆਂ ਨੇ। ਹੁਣ ਅਸੀਂ ਸਾਰੇ ਵਿੱਚ ਆਉਂਦੇ ਆ ਵੀ ਤਿੰਨ ਸੌ ਯੂਨਿਟ ਤੋਂ ਘੱਟ ਫੂਕਦੇ ਆ, ਮੇਰਾ ਯੂਨਿਟ ਕਦੇ ਵੀ ਨਹੀਂ ਢਾਈ ਤਿੰਨ ਸੌ ਤੋਂ ਵੱਧ ਵਧਿਆ।
ਜੀ।
ਹੁਣ ਮੈਂ ਇੱਥੇ ਇਹੋ ਹੀ ਕਹਾਂਗਾ ਜਿਹੜੇ ਉਹਦੀ ਸਲੈਬ ਬਣਾਓ ਤੁਸੀਂ ਵੀ ਤਿੰਨ ਸੌ ਯੂਨਿਟ ਤੱਕ, ਤਿੰਨ ਸੌ ਤੋਂ ਪੰਜ ਸੌ ਤੱਕ, ਪੰਜ ਸੌ ਤੋਂ ਅੱਠ ਸੌ ਤੱਕ, ਹਜ਼ਾਰ ਤੱਕ, ਉਹਦਾ ਸਲੈਬ ਬਣਾ ਲਓ।
ਜੀ।
ਜਿਹੜੇ ਰੇਟ ਹੈ ਤੁਹਾਡੇ ਕੋਲ ਬੱਤੀ ਹੈਗੀ ਹੈ ਤੇ ਬੱਤੀ ਫ੍ਰੀ ਨਾ ਕਰੋ, ਬੱਤੀ ਤੁਸੀਂ ਲੋਕਾਂ ਕੋਲ ਜਿਹੜੇ ਮਿਨੀਮਮ ਪੈਸੇ ਦੇ ਸਕਦੇ ਜ਼ਰੂਰ ਲਓ ਔਰ ਇਹਦੇ ਨਾਲ ਰੈਵਨਿਊ ਕਰਕੇ ਪੰਜਾਬ ਦੀ ਡਿਵੈਲਪਮੈਂਟ ਕਰੋ।
ਜੀ। ਜੀ।
ਔਰ ਇਹੋ ਹੀ ਮੁੱਦੇ ਨੇ ਜਿਹਨਾਂ ਕਿ ਜਿਸ ਤਰ੍ਹਾਂ ਲੋਕਾਂ ਨੂੰ ਜਿਤਾਉਣ ਦੇ ਵਿੱਚ ਬੜਾ ਵੱਡਾ ਰੋਲ ਹੈ ਇਹਦਾ। ਇੱਕ ਜਿਹੜਾ ਇਹ ਮੁੱਦਾ ਆ ਲਾਈਟ ਦਾ, ਜਦੋਂ ਵੀ ਕਹਿੰਦੇ ਆ ਲਾਈਟ ਪਾਣੀ ਦੀ ਗੱਲ ਕਰਦੇ ਆ, ਔਰ ਉਹ ਲੋਕੀ ਤਿੰਨ ਹੀ ਚੀਜ਼ਾਂ ਆਉਂਦੀਆਂ, ਪਹਿਲਾਂ ਭੁੱਖ ਦੀ ਗੱਲ ਕਰਦੇ ਆ, ਫਿਰ ਲਾਈਟ ਦੀ ਗੱਲ ਕਰਦੇ ਆ, ਤੇ ਉਹਦੇ ਨਾਲ ਜਿਹੜੀ ਭੁੱਖਮਾਰੀ ਦੇ ਵਿੱਚ ਵੀ ਜਦੋਂ ਲੋਕਾਂ ਗਰੀਬ ਬੰਦੇ ਨੇ ਇਹਨਾਂ ਨੂੰ ਉਹਨਾਂ ਨੂੰ ਅੰਨ ਵੀ ਦੇ ਰਹੇ ਨੇ, ਉਹਨਾਂ ਨੂੰ ਨਾਲ ਚੀਜ਼ਾਂ ਵੀ ਦੇ ਰਹੇ ਨੇ।
ਹੂੰ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਗੱਲ ਕਵਾਂਗਾ ਕਿ ਲੋਕਾਂ ਨੂੰ ਫਰੀ ਦਾ ਰਾਸ਼ਨ ਦੇਣਾ ਬੰਦ ਕਰੋ, ਲੋਕਾਂ ਨੂੰ ਜੌਬ ਓਪਰਚੁਨਿਟੀਜ਼ ਕਰੋ, ਉਹ ਕਰਕੇ ਕਮਾਉਣ ਤੇ ਤੁਹਾਡਾ ਜਿਹੜਾ ਪ੍ਰਦੇਸ਼ ਆ ਖੁਸ਼ਹਾਲ ਹੋਵੇ।